ਆਪਣੇ ਨਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿਸ ਤਰ੍ਹਾਂ ਆਪ ਸਭ ਜਾਣਦੇ ਹੋ ਕਿ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸੱਚਖੰਡ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਤੋਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਲੜੀਵਾਰ ਪ੍ਰੋਗਰਾਮ ਚੱਲ ਰਹੇ ਨੇ। ਉਸੇ ਹੀ ਤਹਿਤ ਅੱਜ ਸਾਡੇ ਵੱਡੇ ਭਾਗ ਬਣੇ ਹਨ ਕਿ ਗੁਰਦੁਆਰਾ ਸਿੰਘ ਸਭਾ ਰਾਣੀ ਕਾ ਬਾਗ ਵਿਖੇ ਸਾਰੀਆਂ ਹੀ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਅੱਜ ਉਹਨਾਂ ਨੇ ਸਮਾਗਮ ਰੱਖਿਆ ਸੀ, ਜਿਹਦੇ ਵਿੱਚ ਵੱਲੋਂ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ, ਜਿਨ੍ਹਾਂ ਦੇ ਵਿੱਚ ਬਹੁਤ ਹੀ ਪ੍ਰਸਿੱਧ ਰਾਗੀ ਭਾਈ ਸ਼ੌਕੀਨ ਸਿੰਘ ਜੀ ਅਤੇ ਕਥਾਵਾਚਕ ਭਾਈ ਸਰਬਜੀਤ ਸਿੰਘ ਜੀ, ਉਹਨਾਂ ਤੋਂ ਪਹਿਲਾਂ ਵੀ ਬਹੁਤ ਪਿਆਰੇ ਗੁਰਮੁਖ ਜਿਨ੍ਹਾਂ ਨੇ ਬੜਾ ਰਸ ਭਿੰਨਾ ਕੀਰਤਨ ਕੀਤਾ ਸੀ ਔਰ ਬਹੁਤ ਹੀ ਸ਼ਹਿਰ ਦੇ ਇਲਾਕਿਆਂ ਦੇ ਵਿੱਚ ਦੂਰੋਂ ਦਰਾਡੋਂ ਸੰਗਤਾਂ ਨੇ ਬਹੁਤ ਭਾਰੀ ਗਿਣਤੀ ਦੇ ਵਿੱਚ ਆ ਕੇ ਸ਼ਿਰਕਤ ਕੀਤੀ, ਜਿਹਦੇ ਵਿੱਚ ਗੁਰੂ ਰਾਮਦਾਸ ਸਾਹਿਬ ਜੀ ਦੀ ਵਡਿਆਈ ਕੀਤੀ ਗਈ ਔਰ ਉਹਨਾਂ ਦਾ ਜੋ ਉਪਦੇਸ਼ ਸੀ ਉਹ ਸੰਗਤਾਂ ਨੂੰ ਜਿਹੜਾ ਉਹ ਸਰਵਣ ਕਰਾਇਆ ਗਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਇੱਕ ਆਮ ਸਧਾਰਨ ਜੀਵਨ ਤੋਂ ਗੁਰੂ ਸਾਹਿਬ ਦੀ ਸੇਧ ਲੈਂਦੇ ਹੋਇਆਂ ਗੁਰੂ ਸ਼ਬਦ ਦੀ ਕਮਾਈ ਕਰਕੇ ਔਰ ਸੋਢੀ ਪਾਤਸ਼ਾਹ ਦੇ ਤਖਤ ਦੇ ਬਿਰਾਜਮਾਨ ਹੋਏ ਸੰਗਤਾਂ ਨੂੰ ਜਿਹੜਾ ਉਹਨਾਂ ਨੇ ਉਪਦੇਸ਼ ਕੀਤਾ। ਬਹੁਤ ਸਾਰੀ ਬਾਣੀ ਦੀ ਰਚਨਾ ਵੀ ਕੀਤੀ ਉਹਨਾਂ ਨੇ ਔਰ ਅੰਮ੍ਰਿਤਸਰ ਸ਼ਹਿਰ ਜਿਹੜਾ ਵਾ ਵਸਾਉਣ ਦੇ ਵਿੱਚ ਜਿਹੜਾ ਬਹੁਤ ਵੱਡਾ ਉਹਨਾਂ ਦਾ ਜਿਹੜਾ ਗੁਰੂ ਰਾਮਦਾਸ ਸਾਹਿਬ ਜੀ ਦਾ ਸਹਿਯੋਗ ਸੀ, ਜਿੱਥੇ ਕਿ ਇੱਕ ਧਾਰਮਿਕ ਜਿਹੜਾ ਸਾਡਾ ਸਥਾਨ ਬਣਿਆ ਸਾਰੇ ਹੀ ਸੰਸਾਰ ਦਾ ਜਿਹੜਾ ਵਾ ਸਾਰੇ ਹੀ ਵਰਲਡ ਦਾ ਇੱਕ ਨੰਬਰ ਜਿਹਨੂੰ ਕਹਿ ਸਕਦੇ ਆਪਾਂ, ਸਾਡੀ ਇਹ ਸੁਪਰੀਮ ਕੋਰਟ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਅਕਾਲ ਤਖਤ ਸਾਹਿਬ ਜੀ ਬਿਰਾਜਮਾਨ ਨੇ। ਸੋ ਅਸੀਂ ਸਾਰੀਆਂ ਹੀ ਸੰਗਤਾਂ ਦਾ, ਜਿੱਥੇ ਇਲਾਕੇ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਉੱਥੇ ਹੀ ਜੁਗੋ ਜੁਗ ਅਟਲ ਸਾਹਿਬ ਸ਼੍ਰੀ ਰਾਮਦਾਸ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਅਪਾਰ ਕਿਰਪਾ ਬਖਸ਼ਿਸ਼ ਸਦਕਾ ਅੱਜ ਦੇ ਜਿਹੜੇ ਸਮਾਗਮ ਨੇ ਸੰਪੰਨ ਹੋਏ ਨੇ। ਉੱਥੇ ਹੀ ਸਾਰੀ ਹੀ ਸੱਚਖੰਡ ਹਰਿਮੰਦਰ ਸਾਹਿਬ ਦੀ ਸਮੁੱਚੀ ਮੈਨੇਜਮੈਂਟ ਦਾ ਬਹੁਤ ਧੰਨਵਾਦ, ਜੀ ਆਇਆਂ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਹਿਬ ਜੀ, ਇਹ ਪ੍ਰੋਗਰਾਮ ਕਿੰਨੇ ਕੁ ਦਿਨ ਚੱਲਦੇ ਰਹਿਣਗੇ?
ਇਹ ਵਾਹਿਗੁਰੂ ਮੇਰੇ ਖਿਆਲ ਚਾਲੀ ਪੰਤਾਲੀ ਦਿਨ ਚੱਲਣਾ ਜੀ। ਇਹ ਪਿਛਲੇ ਸਵਾ ਮਹੀਨਾ ਚੱਲਦਾ ਜੀ ਪ੍ਰੋਗਰਾਮ, ਚਾਲੀ ਦਿਨ ਚੱਲਦਾ ਹੈ ਤੇ ਉੱਨੀ
ਤਰੀਕ ਜ਼ਰੂਰ ਦੱਸ ਦਿਓ ਜਦੋਂ ਅ, ਚਾਲੂ ਹੋਵੇ, ਕਿਉਂਕਿ ਸੰਗਤਾਂ ਨੂੰ ਵੀ ਪਤਾ ਲੱਗ ਜਾਏਗਾ।
ਉੱਨੀ ਅਕਤੂਬਰ ਨੂੰ ਇਹਦੀ ਸਮਾਪਤੀ, ਉਹ ਤੋਂ ਚਾਲੀ ਦਿਨ ਪਹਿਲਾਂ ਲਾ ਲਓ ਤੁਸੀਂ। ਇਹ ਹਰ ਸਾਲ ਹੀ ਚੱਲਦਾ ਜੀ, ਹਰ ਸਾਲ ਹੀ ਚਾਲੀ ਦਿਨ ਦਾ। ਸ਼ਹਿਰ ਦੇ ਜਿੰਨੇ ਵੀ ਗੁਰੂ ਘਰ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਉੱਥੇ ਜਾ ਕੇ ਗੁਰਮੁਖ ਪਿਆਰੇ ਗੁਰੂ ਰਾਮਦਾਸ ਜੀ ਦਾ ਜਿਹੜਾ ਉਪਦੇਸ਼ ਉਹ ਦ੍ਰਿੜ ਕਰਾਉਂਦੇ ਨੇ ਸੰਗਤਾਂ ਨੂੰ ਔਰ ਸੰਗਤਾਂ ਇਸ ਤੋਂ ਸੇਧ ਲੈ ਕੇ ਆਪਣੇ ਜੀਵਨ ਦਾ ਜਿਹੜਾ ਲਾਹਾ ਪ੍ਰਾਪਤ ਕਰਦੀਆਂ ਨੇ।
ਤੇ ਆਪ ਜੀ ਦੇ ਗੁਰੂ ਘਰ ਦੀ ਇੱਥੇ ਸੇਵਾ ਵੀ ਚਾਲੂ ਆ ਜੀ, ਉਸ ਬਾਰੇ ਜ਼ਰੂਰ ਦੱਸ ਦਿਓ।
ਬਿਲਕੁਲ ਜੀ, ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਇਹ ਸਾਡੀ ਗੁਰਦੁਆਰਾ ਸਾਹਿਬ ਦੀ ਸੇਵਾ ਹੈ, ਇਹ ਲਗਭਗ ਸਾਡੇ ਕੋਲ ਇੱਥੇ ਸਾਢੇ ਪੰਜ ਸੌ ਛੇ ਸੌ ਗਜ ਜਗ੍ਹਾ ਹੈ ਜਿਹਦੇ ਅਸੀਂ ਤਿੰਨ ਪੜਾਵਾਂ ਦੇ ਵਿੱਚ ਜਿਹੜੀ ਇਹ ਸੇਵਾ ਆਰੰਭ ਕੀਤੀ ਹੋਈ ਆ, ਜਿਹਦਾ ਪਹਿਲਾ ਪੜਾਅ ਸਾਡਾ ਜਿਹੜਾ ਉਹ ਲਗਭਗ ਜਿਹੜਾ ਕੰਪਲੀਟ ਹੋ ਚੁੱਕਾ ਹੈ ਔਰ ਦੂਜੇ ਪੜਾਅ ਦੀ ਸੇਵਾ ਜਿਹੜੀ ਚਾਲੂ ਆ, ਜਿਹੜੀ ਕਿ ਆ ਥੋੜ੍ਹਾ ਜਿਹਾ ਰਹਿ ਗਿਆ ਵਾ ਢਾਹ ਢੁਆਈ ਦਾ, ਉਹ ਵੀ ਜਿਹੜੀ ਚਾਲੂ ਹੋ ਜਾਣੀ ਹੈ। ਇਹ ਨਾਲ ਜੋੜ ਕੇ ਫਿਰ ਜਿਸ ਸਥਾਨ 'ਤੇ ਆਪਾਂ ਖੜ੍ਹੇ ਹਾਂ, ਇਹ ਸੇਵਾ ਤੀਜੇ ਪੜਾਅ 'ਚ ਹੋਏਗੀ। ਔਰ ਮਾਲਕ ਕਿਰਪਾ ਕਰੇ, ਬਹੁਤ ਛੇਤੀ ਸੰਗਤਾਂ ਜਿਹੜੀਆਂ, ਬੜਾ ਉਤਸ਼ਾਹ ਸੰਗਤਾਂ ਦੇ ਵਿੱਚ, ਔਰ ਬਾਕੀ ਵੀ ਸਾਰੀਆਂ ਸੰਗਤਾਂ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਆਪਣਾ ਜੋ ਵੀ ਆਪਣੀ ਇੱਛਾ ਦੇ ਅਨੁਸਾਰ ਆਪਣਾ ਜਿਹੜਾ ਦਸਵੰਧ ਆ ਮਾਇਆ ਦਾ, ਉਹ ਗੁਰੂ ਘਰ ਅਰਪਣ ਕਰੋ, ਤਾਂ ਜੋ ਕਿ ਇਹ ਸੇਵਾਵਾਂ ਸੰਗਤਾਂ ਦੇ ਸਹਿਯੋਗ ਨਾਲ ਹੀ ਹੈ ਜੀ। ਬਹੁਤ ਵੱਡਾ ਪ੍ਰੋਜੈਕਟ ਆ ਔਰ ਮਾਲਕ ਕਿਰਪਾ ਕਰ ਰਹੇ ਨੇ, ਸੰਗਤਾਂ ਨੂੰ ਬਹੁਤ ਸਹਿਯੋਗ ਦੇ ਰਹੀਆਂ ਨੇ। ਔਰ ਬਾਕੀ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਆਪ ਜੀ ਕਿਰਪਾ ਕਰਕੇ ਆਪਣੀ ਮਾਈ ਜਿਹੜੀ ਕਮਾਈ ਉਹਨੂੰ ਸਫਲ ਕਰੋ ਔਰ ਬਣਦਾ ਜਿਹੜਾ ਸਰਦਾ ਬਣਦਾ ਜਿਹੜਾ ਹਿੱਸਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਤਾਂ ਜੋ ਕਿ ਇਹ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਹੁਣ ਸਾਨੂੰ ਇੰਨੀ ਸੰਗਤ ਸੀਗੀ ਸਾਡੇ ਕੋਲ ਅੱਜ ਬਿਠਾਉਣ ਵਾਸਤੇ ਜਗ੍ਹਾ ਨਹੀਂ ਸੀ ਔਰ ਸਾਨੂੰ ਪਿੱਛੇ ਜਿੱਥੇ ਜਗ੍ਹਾ ਕੰਮ ਚੱਲ ਰਿਹਾ ਉੱਥੇ ਬਿਠਾਉਣਾ ਪਿਆ ਸੰਗਤਾਂ ਨੂੰ। ਹੁਣ ਲੰਗਰ ਤੁਸੀਂ ਦੇਖ ਰਹੇ ਹੋ ਕਿੰਨੀ ਮੁਸ਼ਕਲ ਆ ਰਹੀ ਨੂੰ ਛਕਾਉਣ ਵਾਸਤੇ, ਮਤਲਬ ਕਿਸ ਤਰ੍ਹਾਂ ਦੋ ਤਿੰਨ ਹਿੱਸਿਆਂ ਦੇ ਵਿੱਚ ਕਰਕੇ ਲੰਗਰ ਸੰਗਤਾਂ ਨੂੰ ਛਕਾ ਰਹੇ, ਕਿਉਂਕਿ ਅੱਜ ਬਹੁਤ ਭਾਰੀ ਇਕੱਠ ਸੀਗਾ। ਮਾਲਕ ਨੇ ਕਿਰਪਾ ਕਰ ਦਿੱਤੀ ਤੇ ਇੱਕੇ ਹੀ ਐਡਾ ਤਗੜਾ ਹਾਲ ਬਣ ਜਾਣਾ ਕਿ ਘੱਟੋ ਘੱਟ ਪੰਦਰਾਂ ਸੌ ਦੋ ਹਜ਼ਾਰ ਦੀ ਗੈਦਰਿੰਗ ਇੱਕੇ ਵਾਰੀ ਬੈਠ ਕੇ ਸਾਰੀਆਂ ਸੰਗਤਾਂ ਜਿਹੜੀਆਂ ਉਹ ਲੰਗਰ ਛਕ ਸਕਣਗੀਆਂ। ਬਹੁਤ ਅਰਦਾਸਾਂ ਬੇਨਤੀਆਂ, ਮਾਲਕ ਅੱਗੇ ਕਿਰਪਾ ਕਰੇ ਕਿ ਇਹ ਜਿਹੜਾ ਪ੍ਰੋਜੈਕਟ ਹੈ ਉਹਨਾਂ ਨੇ ਆਪ ਸਿਰੇ ਲਾਉਣਾ ਹੈ ਤੇ ਸੰਗਤਾਂ ਦੇ ਸਹਿਯੋਗ ਤੋਂ ਬਗੈਰ ਕੁਝ ਨਹੀਂ ਹੋਣਾ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਪਿਆਰੀ ਸਾਧ ਸੰਗਤ ਦੀ ਹਜ਼ੂਰੀ ਦੇ ਵਿੱਚ ਜਿਹਨੇ ਸ੍ਰੀ ਹਰਿਮੰਦਰ ਸਾਹਿਬ ਤੋਂ ਕੀਰਤਨ ਜਥੇ ਦੋਵੇਂ ਆਏ ਸੀ, ਉਹਨਾਂ ਨੇ ਬਹੁਤ ਰਸ ਭਿੰਨਾ ਅਤੇ ਰਾਗ ਆਧਾਰਿਤ ਕੀਰਤਨ ਕੀਤਾ, ਜੋ ਬਹੁਤ ਮਨ ਨੂੰ ਸਕੂਨ ਦੇਣ ਵਾਲਾ ਹੈ। ਇਹ ਬਹੁਤ ਚੰਗੀ ਗੱਲ ਹੈ ਸ਼੍ਰੋਮਣੀ ਕਮੇਟੀ ਦੀ ਕਿ ਜਿਹਨੇ ਆਪਣੇ ਜ- ਰਾਗੀ ਜਥੇ ਭੇਜਦੇ ਆ, ਉਹ ਰਾਗਾਂ ਦੇ ਆਧਾਰਿਤ ਹੀ ਕੀਰਤਨ ਕਰਦੇ ਆ ਅਤੇ ਸੰਗਤ ਨੂੰ ਨਿਹਾਲ ਕਰਦੇ ਆ। ਬਹੁਤ ਬਹੁਤ ਧੰਨਵਾਦ ਸ਼੍ਰੋਮਣੀ ਕਮੇਟੀ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਕਥਾਵਾਚਕ ਅਤੇ ਕੀਰਤਨ ਜਥੇ ਭੇਜੇ ਨੇ।
ਵਾਹਿ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।